ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਰੈਡੀਸਨ ਬਲੂ ਦੇ ਵਿੱਚ, ਜਿੱਥੇ ਕਿ F G M A exhibition ਦਾ ਜਿਹੜਾ ਅੱਜ ਦੂਜਾ ਦਿਨ ਹੈ। ਦੂਜੇ ਦਿਨ ਦੇ ਵਿੱਚ ਦੇਖ ਸਕਦੇ ਹੋ ਲੁਧਿਆਣਾ ਦੇ ਜਿਹੜੇ ਵਪਾਰੀ ਨੇ ਲਗਾਤਾਰ ਜਿਹੜਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਵਿਜ਼ਟਰ ਵੀ ਜਿਹੜੇ ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਵਿਜ਼ਟਰ ਇੱਥੇ ਉਤਰੇ ਨੇ ਰੈਡੀਸਨ ਦੇ ਵਿੱਚ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਆਰ ਐਨ ਡੀ ਜਿਹੜੀ ਕੀਤੀ ਜਾ ਰਹੀ ਹੈ ਆਉਣ ਵਾਲੇ ਜਿਹੜੇ ਵਿੰਟਰ ਸੀਜ਼ਨ ਨੂੰ ਲੈ ਕੇ, ਕਿਹੜੇ ਡਿਜ਼ਾਈਨ ਜਿਹੜੇ ਮਾਰਕੀਟ ਦੇ ਵਿੱਚ ਆਉਣਗੇ, ਉਹ ਸਭ ਕੁਝ ਜਿਹੜਾ ਇੱਥੇ ਦੇਖਿਆ ਜਾ ਰਿਹਾ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਵਿਜ਼ਟਰ ਜਿਹੜੇ ਪਹੁੰਚੇ ਨੇ ਇੱਥੇ। ਸਰ, क्या नाम है
अनिमेश नाम है सर मेरा।
जी? सर, कहाँ से?
मैं वेस्ट बंगाल से।
सर, कैसे देखते हो एग्जीबिशन लगी है, किस तरह का बेनिफिट मिलता है आप जैसे भाइयों को?
सर इतना बड़ा एग्जीबिशन है, कई हज़ारों घर है यहाँ पे, तो अपने मतलब की चीज़ें मिल जाती है, कहीं ना कहीं अपने रेट पे मिल जाता है चीज़।
जी।
हम भी ढूंढते रहते हैं कुछ नया, कुछ अच्छे रेटों पे वही मिल जाते हैं।
जी। तो कैसे देखते हो, कौन कौन सा माल इस बार ही लगता है कि इस बार ही का?
सर विंटर की तैयारी चल रही है अभी, टोटल विंटर की प्रिपरेशन है, उसके ही प्रोडक्ट्स देख रहे हैं कहाँ पे अच्छा, किसके पास अच्छा है, तो इनके पास अच्छा लगा तो मेहनत कर रहे हैं अभी, देखते हैं बात कहाँ तक बनती है।
जी। जी। रुकिए। जी। तो ऐसी बेनिफिट कैसा होता है आप लोगों को, जैसे एक ही छत के नीचे आपको मिलते हैं तो उससे कैसे
बहुत इजी हो जाता है सर, हमें तो यही चाहिए कि एक जगह जाके ब- सारी जगह की वैरायटी एक जगह मिल जाती है।
जी।
वैसे घूमना पड़ता है, पता नहीं किस घर में क्या माल है, कब क्या माल है। फेयर लगता है तो उस टाइम एक बार में ही काफ़ी वैरायटीज़ मिल जाती है हमें देखने को।
जी।
बस उसी चक्कर में आते हैं हम भी कलकत्ता से इतनी दूर। <laughs>
तो आज दूसरा दिन है, कैसा देखते हो, क्या- अ, करवाई है बुकिंग वगैरह क्या?
हाँ, कई घरों में हमने करवाया भी है, अभी देख रहे हैं बाकी बाकी घरों में।
जी। Thank you sir, thank you.
Thank you.
So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਆ ਪੂਰੀ ਇੱਥੇ ਆਰ ਐਨ ਡੀ ਕੀਤੀ ਜਾਂਦੀ ਹੈ। ਸਾਡੇ ਨਾਲ ਓਨਰ ਵੀ ਜਿਹੜੇ ਮੌਜੂਦ ਨੇ D V ninety nine ਤੋਂ। ਸਰ, ਕੀ ਕੁਝ ਬਣਾਇਆ ਹੈ D V ninety nine?
Sir, ਸਾਡਾ ਜ਼ਿਆਦਾ ਵਾਸ਼ਿੰਗ ਦੀ ਟੀ ਸ਼ਰਟ, ਸਵੈਟਸ਼ਰਟ ਵਗੈਰਾ ਬਣਦੀ ਹੈ।
ਜੀ।
ਮਤਲਬ ਉਸ ਤੋਂ ਬਾਅਦ ਸ਼ੈਕਟ ਬਣਾ ਰਹੇ ਹਾਂ, ਸਵੈਟਸ਼ਰਟ ਬਣਾ ਰਹੇ ਹਾਂ, two thread, three thread.
ਜੀ। Jacket ਤਾਂ ਸੁਣੀ ਸੀ, ਸ਼ੈਕਟ ਕੀ ਮਤਲਬ?
ਸ਼ੈਕਟ ਅੱਜ ਕੱਲ੍ਹ ਉਹ ਨਾ ਨਵਾਂ ਨਾਮ ਚੱਲਿਆ ਸ਼ਰਟ ਨੂੰ, ਜਿਹੜੀ ਸ਼ਰਟ ਦੀ ਬੈਕ 'ਤੇ ਫਰ ਲੱਗੀ ਉਹਨੂੰ ਸ਼ੈਕਟ ਕਹਿੰਦੇ ਹੈਗੇ ਆ।
ਜੀ। ਓਕੇ।
ਇਸ ਤਰ੍ਹਾਂ ਦੇ ਨਵੇਂ ਬੜੇ ਲੋਕ ਨਾਮ ਨਵੇਂ ਨਵੇਂ ਰੱਖ ਲੈਂਦੇ ਆ ਆਪਣੇ ਕੋਲੋਂ ਵੀ।
ਜੀ।
ਅਤੇ
ਮਤਲਬ ਨਵਾਂ ਟ੍ਰੈਂਡ ਸ਼ੁਰੂ ਕਰਤਾ ਕਿ ਸ਼ੈਕਟ ਐਤਕੀ ਵਿਕੇਗੀ।
ਹਾਂ, ਉਸ ਤੋਂ ਬਾਅਦ ਕੋਟਨ ਦੀ ਸਵੈਟਸ਼ਰਟ ਹੈ, ਏਅਰਜੈਟ ਦੀ ਸਵੈਟਸ਼ਰਟ ਹੈ, ਬਸ ਇਹੀ ਰੇਂਜਾਂ ਬਣਾਉਂਦੇ, ਵਿੰਚੀਟਰ ਵੀ ਬਣਾਉਂਦੇ ਹਾਂ।
ਹੂੰ। ਸੋ ਕਿਹੜੇ ਕੈਟਰ ਨੂੰ ਆਪਾਂ ਜਿਹੜਾ ਕੈਟਰ ਕਰਦੇ ਹਾਂ, ਕਿਹੜੇ ਏਜ ਗਰੁੱਪ ਨੂੰ ਕੈਟਰ ਕਰਦੇ?
ਸਾਡੇ ਕੋਲ ਸਰ ਜ਼ਿਆਦਾਤਰ ਸਮਝ ਲਓ ਅਠਾਰਾਂ ਸਾਲ ਤੋਂ ਲੈ ਕੇ ਤੀਹ ਕੁ ਸਾਲ ਤੱਕ ਦੀ ਰੇਂਜ ਦਾ ਮਤਲਬ ਹੈਗਾ, ਤੀਹ ਸਾਲ ਦੀ ਉਮਰ ਤੱਕ ਜ਼ਿਆਦਾਤਰ।
ਜੀ। ਸੋ ਅੱਜ ਸੈਕਿੰਡ ਡੇ ਹੈ F G M A ਦਾ, ਕਿਸ ਤਰ੍ਹਾਂ ਦਾ ਰਿਸਪੌਂਸ?
ਸਰ, ਰਿਸਪੋਂਸ ਤਾਂ ਬਹੁਤ ਵਧੀਆ, ਤੁਸੀਂ ਲਿਫਟ 'ਤੇ ਆਏ ਹੋ, ਦੇਖਿਆ ਹੀ ਹੋਣਾ ਰਸ਼ ਉੱਥੇ ਕਿੰਨਾ ਟਾਈਮ ਲੱਗ ਰਿਹਾ, ਅਤੇ ਫਿਰ ਮੈਂ ਕਹਿਣ ਦੀ ਲੋੜ ਹੀ ਨਹੀਂ, ਕਾਫੀ ਰਸ਼ ਹੈ, ਅੱਛਾ ਰਿਸਪੋਂਸ ਹੈ।
ਜੀ। ਜੀ। ਸੋ ਅਗਰ ਪ੍ਰਾਈਸ ਰੇਂਜ ਦੀ ਗੱਲ ਕਰੀਏ ਤਾਂ ਵਿੰਟਰ ਸੀਜ਼ਨ ਨੂੰ ਲੈ ਕੇ ਪ੍ਰਾਈਸ ਰੇਂਜ ਕੀ ਰਹਿੰਦੀ ਹੈ ਇਹਨਾਂ ਦੀ?
ਸਰ, ਆਪਣੇ ਕੋਲ ਪ੍ਰਾਈਜ਼ ਵਿੰਟਰ ਦੇ ਵਿੱਚ ਥ੍ਰੀ ਨਾਈਨਟੀ ਤੋਂ ਲੈ ਕੇ ਫੈਂਸੀ ਵਿੱਚ ਸਾਢੇ ਪੰਜ ਸੌ, ਛੇ ਸੌ ਤੱਕ ਹੈ, ਔਰ ਟੂ ਥਰਡ ਵਗੈਰਾ ਦੋ ਸੌ ਸੱਠ ਤੋਂ ਲੈ ਕੇ।
ਕੱਲੇ ਹੋਲਸੇਲ ਲਈ, ਰਿਟੇਲ ਨਹੀਂ?
ਹੋਲਸੇਲ ਦੀ, ਰਿਟੇਲ ਨਹੀਂ ਕਰਦੇ ਜੀ, ਰਿਟੇਲ ਨਹੀਂ, ਰਿਟੇਲਰ ਨਹੀਂ।
ਜੀ।
ਹਾਂਜੀ, ਓਨਲੀ ਹੋਲਸੇਲ।
ਸੋ ਅੱਗੇ ਅਗਰ ਗੱਲ ਕਰੀਏ ਤਾਂ ਕਿਸੇ ਨੇ ਜਿਵੇਂ ਹਲੇ ਫੇਅਰ 'ਤੇ ਨਹੀਂ ਪਹੁੰਚ ਸਕਦਾ, ਤੇ ਉਹ ਉਸ ਤੋਂ ਬਾਅਦ, ਫੇਅਰ ਤੋਂ ਬਾਅਦ ਤੁਹਾਨੂੰ ਕਿੱਥੇ ਮਿਲੇਗਾ?
ਸਾਡਾ ਫੈਕਟਰੀ ਹਨ, ਸ਼ਿਵਪੁਰੀ ਫੈਕਟਰੀ ਹੈ ਸਾਡੀ, ਸੱਤ ਨੰਬਰ ਗਲੀ 'ਚ, ਸੰਤੋਖ ਨਗਰ, ਨਿਊ ਸ਼ਿਵਪੁਰੀ, ਸੱਤ ਨੰਬਰ ਗਲੀ, ਟੀ ਵੀ ਮਿਗਲਾਨੀ ਹੌਜ਼ਰੀ ਦੇ ਨਾਮ ਤੋਂ D V ninety nine brand ਆਪਣਾ, ਪਤਾ ਲੱਗ ਜਾਏਗਾ।
ਜੀ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਪੂਰੀ ਆਰ ਐਨ ਡੀ ਇੱਥੇ ਕੀਤੀ ਜਾਂਦੀ ਹੈ, ਪੂਰੀ ਗੱਲਬਾਤ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਦਾ ਜਿਹੜਾ ਆਉਣ ਵਾਲਾ ਵਿੰਟਰ ਸੀਜ਼ਨ ਰਹੇਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੀ। ਸਰ, ਕੀ ਨਾਮ ਹੈ ਜੀ?
नहीं, वरुण वरुण सर।
ਵਰੁਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਸੈਕਿੰਡ ਡੇ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਐਫ ਜੀ ਐਮ ਵਿੱਚ?
बहुत अच्छा रिस्पांस मिल रहा है।
ਜੀ।
हाँ, काफ़ी अच्छे, मतलब क्लाइंट वगैरह भी काफ़ी मिल जाते हैं। अच्छा है काफ़ी।
सो इस बार कौन सा टेस्ट लोग जो है आ रहे हैं, वो कौन सा टेस्ट मांग रहे हैं?
जैसे शैकेट बन रही है इस साल, जैसे नहीं, पिछले साल भी बहुत बेची थी।
जी।
इस साल भी काफ़ी उसका रिस्पांस मिल रहा है। हम तो वैसे मेन वॉशिंग का ही ज़्यादा माल बनाते हैं।
हम्म।
वॉशिंग का जैसे।
तो ओवरऑल रिस्पांस बढ़िया मिल रहा।
रिस्पांस बहुत बढ़िया है।
Thank you sir. ਸੋ ਇਹ ਸੀਗਾ ਫਿਲਹਾਲ D V ninety nine ਦੇ ਸਟੋਰ ਤੋਂ ਅਪਡੇਟ। ਹੋਰ ਵੀ ਸਟੋਰ ਦੇ ਉੱਤੇ ਜਾ ਕੇ ਤੁਹਾਡੇ ਨਾਲ ਵਿਜ਼ਿਟ ਕਰਾਉਂਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ, ਸਤਿ ਸ਼੍ਰੀ ਅਕਾਲ।